ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਆ ਜੀ Veer Handloom Talwandi Bhai ਤੋਂ। ਅੱਜ ਭੈਣਾਂ ਵਾਸਤੇ ਸੂਟਾਂ ਦੀ SALE ਲੈ ਕੇ ਆਏ ਆ ਜੀ। ਰੱਖੜੀ ਆਫਰ ਦੇ ਉੱਪਰ ਅਸੀਂ SALE ਲਾਈ ਆ ਸੂਟਾਂ ਦੀ। ਬਹੁਤ ਪਿਆਰੇ ਪਿਆਰੇ ਸੂਟ ਆਏ ਆ ਜੀ। ਬਾਜ਼ਾਰ ਦੇ ਵਿੱਚ ਇਹ ਸੂਟ ਕੋਈ 600, 650 ਦੀ ਵਿਕਰੀ ਦੇ ਵਿੱਚ ਆਉਂਦਾ। ਪ੍ਰੋਪਰ ਲੈਸ ਦਾ ਵਰਕ ਕੀਤਾ ਹੋਇਆ ਜੀ। ਬਹੁਤ ਪਿਆਰਾ ਮੈਚਿੰਗ ਸੂਟ ਹੈ ਜੀ। ਫੁੱਲ ਸੂਟ ਸਿਰਫ Veer Handloom ਤੇ ਲਾਤਾ ਜੀ 395 ਰੁਪਏ ਦਾ ਸੂਟ। ਫੁੱਲ ਫੁੱਲ ਸਾਈਜ਼ ਦੇ ਦੁਪੱਟੇ ਹੈ ਜੀ। ਸਿਰਫ 395 ਰੁਪਏ ਦਾ ਸੂਟ, ਰੱਖੜੀ ਆਫਰ ਲਾਤਾ ਹੈ ਜੀ। ਜਿੰਨੇ ਮਰਜ਼ੀ ਸੂਟ ਲਓ ਜੀ। ਚੈੱਕ ਕਰੋ ਡਿਜ਼ਾਈਨਿੰਗ, ਜਿੰਨੇ ਮਰਜ਼ੀ ਸੂਟ ਲਓ ਜੀ। ਇੱਧਰ ਦੇਖੋ, ਬਹੁਤ ਪਿਆਰੀ ਪਿਆਰੀ ਡਿਜ਼ਾਈਨਿੰਗ। ਜਿੰਨੇ ਮਰਜ਼ੀ ਸੂਟ ਲਈ ਚਲੋ ਜੀ, ਸਿਰਫ 395 ਰੁਪਏ ਦੇ ਸੂਟ। ਆਉਣਾ ਕਿੱਥੇ ਹੈ ਜੀ? ਕੁਲਦੀਪ ਫ਼ੋਟੋਸਟੇਟ ਦੇ ਨੇੜੇ, ਪੁਰਾਣੀ ਦਾਣਾ ਮੰਡੀ, Talwandi Bhai ਜੀ। Veer Handloom ਵਾਲਿਆਂ ਦੇ ਆਉਣਾ ਤੁਸੀਂ, ਲੁਹਾਮਾਂ ਵਾਲਿਆਂ ਦੇ। ਬਹੁਤ ਪਿਆਰੀ ਡਿਜ਼ਾਈਨਿੰਗ ਆਈ ਹੈ ਜੀ, 395 ਰੁਪਏ ਦੇ ਵਿੱਚ ਸੂਟ। ਡਿਜ਼ਾਈਨਿੰਗ ਤੁਹਾਨੂੰ ਹੋਰ ਵੀ ਚੈੱਕ ਕਰਾਉਣਾ। ਬਹੁਤ ਸੋਹਣੇ ਡਿਜ਼ਾਈਨ ਆਏ ਆ ਜੀ। ਦੇਖੋ ਕਿੰਨੇ ਪਿਆਰੇ ਸ਼ੇਡ ਹੈ। ਬਹੁਤ ਸੋਹਣੀਆਂ ਸੋਹਣੀਆਂ ਸ਼ੇਡਾਂ ਇਹਦੇ ਵਿੱਚ ਆਈਆਂ। ਫੁੱਲ ਸਾਈਜ਼ ਦੇ ਦੁਪੱਟੇ, ਡਿਜੀਟਲ ਦੁਪੱਟੇ ਹੈ ਜੀ ਨਾਲ, ਸਿਰਫ 395 ਰੁਪਏ ਦੀ ਰੇਂਜ ਦੇ ਵਿੱਚ। ਜਲਦੀ ਜਲਦੀ ਵਿਜ਼ਿਟ ਕਰੋ ਜੀ ਲੁਹਾਮਾਂ ਵਾਲਿਆਂ ਦਾ ਸ਼ੋਰੂਮ, Veer Handloom Talwandi Bhai. ਸਤਿ ਸ਼੍ਰੀ ਅਕਾਲ ਜੀ।